ਆਖਰ ਗੱਲ ਕੀ ਸੀਗੀ, ਕਿਉਂ ਮਾਸੂਮ ਬੱਚੀ ਦੇ ਨਾਲ ਦੁਸ਼ਮਣੀ ਕੱਢੀ ਗਈ?
ਇਹ ਜੈਲਸੀ ਕਰਦੀ ਸੀਗੀ ਜੀ, ਲਈ ਮੈਂ ਆਪਣੇ ਬੱਚਿਆਂ ਨੂੰ ਬਹੁਤ ਸਮਾਨ ਲੈ ਕੇ ਦਿੰਦਾ ਸੀਗਾ। ਇਸ ਚੀਜ਼ ਦੀ ਜੈਲਸੀ ਲਈ ਮੇਰੇ ਬੱਚੇ ਦੇਖ ਕੇ ਰੋਂਦੇ ਆ।
ਛੇ ਮਹੀਨੇ ਦੀ ਜਦੋਂ ਫੁੱਲਾਂ ਦੀ ਵਰਖਾ ਕਰਦੀ ਲੈ ਕੇ ਜਾਂਦੀ ਹੁੰਦੀ ਸੀ, ਛੇ ਮਹੀਨੇ ਦੇ ਉਦੋਂ ਕੰਜਕਾਂ ਕਰਦੀ ਹੁੰਦੀ ਸੀ, ਇਹਦੇ ਪੈਰ ਫੜ ਕੇ ਨਾ ਕਹਿੰਦੀ ਮੇਰੀ ਚਿੰਤਪੁਰਨੀ ਮਾਤਾ ਵਾ ਇਹ। ਕੱਲ੍ਹ ਵੀ ਜੱਜ ਸਾਹਿਬ ਨੂੰ ਕਹਿੰਦੀ ਕਹਿੰਦੀ ਦੁਸ਼ਮਣੀ ਕੋਈ ਨਹੀਂ, ਮੇਰੇ ਤੋਂ ਗਲਤੀ ਹੋ ਗਈ। ਇਹਨੂੰ ਵੀ ਨਾਲ ਲਿਜਾਣਾ ਚਾਹੁੰਦੀ ਸੀ, ਇਹਨੂੰ ਵੀ ਆਵਾਜ਼ ਮਾਰੀ ਸੀ, ਕਹਿੰਦੀ ਅਗਮਪ੍ਰੀਤ ਆ ਜਾ ਤੂੰ, ਇਹ ਗਿਆ ਨਹੀਂ। ਕਹਿੰਦਾ ਤੈਨੂੰ ਕੈਂਡੀ ਲੈ ਕੇ ਦਵਾਂ, ਕਹਿੰਦਾ ਨਹੀਂ ਮੈਂ ਨਹੀਂ ਲੈਣੀ।
ਤੁਹਾਨੂੰ ਯਾਦ ਹੈ ਕੀ ਗੱਲ ਕਹੀ ਸੀ ਤੁਹਾਨੂੰ?
ਹਾਂਜੀ। ਤੇ ਆ ਜਾ, ਮੈਂ ਤੈਨੂੰ ਕੈਂਡੀ ਲੈ ਕੇ ਦੂੰ।
ਇਹ ਬੱਚਾ ਸਕੂਲ ਗਿਆ ਜੀ, ਇੱਕ ਦਿਨ ਸਕੂਲ 'ਚ ਬੈਠਾ ਰੋਈ ਜਾਵੇ। ਇਹਦੀ ਮੈਡਮ ਨੇ ਬੁਲਾਇਆ, ਕਹਿੰਦੀ ਅਗਮਪ੍ਰੀਤ ਤੂੰ ਹੋਮਵਰਕ ਕੀਤਾ ਨਹੀਂ ਗਾ? ਕਹਿੰਦਾ ਨਹੀਂ ਮੈਂ ਮੈਮ ਕੀਤਾ ਵਾ। ਕਹਿੰਦੇ ਫਿਰ ਤੂੰ ਰੋਣਾ ਕਿਉਂ ਆ, ਤੇਰਾ ਕੋਈ ਦੁਖਦਾ ਵਾ? ਕਹਿੰਦਾ ਨਹੀਂ। ਕਹਿੰਦਾ ਦੁਖਦਾ ਵੀ ਕੋਈ ਨਹੀਂ। ਫਿਰ ਕਹਿੰਦਾ ਤੂੰ ਰੋਣਾ ਕਿਉਂ ਆ? ਕਹਿੰਦਾ ਮੈਨੂੰ ਦਿਲਰੋਜ਼ ਦੀ ਯਾਦ ਆ ਰਹੀ ਆ।
ਉੱਨੀ ਫਰਵਰੀ ਦੋ ਹਜ਼ਾਰ ਉੱਨੀ ਦੇ ਵਿੱਚ ਇੱਕ ਬੱਚੀ ਦਾ ਜਨਮ ਹੁੰਦਾ ਹੈ। ਪਰਿਵਾਰ ਕਾਫੀ ਖੁਸ਼ ਹੁੰਦਾ ਹੈ ਕਿ ਇੱਕ ਬੱਚੀ ਨੇ ਸਾਡੇ ਘਰ ਅ, ਜਨਮ ਲਿਆ ਹੈ। ਪਰ ਜਦੋਂ ਥੋੜ੍ਹਾ ਟਾਈਮ ਬੀਤ ਜਾਂਦਾ ਹੈ, ਹਾਲਾਂਕਿ ਜਦੋਂ ਬੱਚੀ ਦੋ ਸਾਲ ਦੀ ਹੋ ਜਾਂਦੀ ਹੈ ਤਾਂ ਉਸ ਤੋਂ ਵਕਤ ਜਦੋਂ ਬੱਚੀ ਘਰ ਦੇ ਬਾਹਰ ਘੁੰਮ ਰਹੀ ਹੁੰਦੀ ਹੈ ਤਾਂ ਇੱਕ ਔਰਤ ਜਿਹੜੀ ਹੈਗੀ ਆ ਉਸ ਬੱਚੀ ਨੂੰ ਕਿਡਨੈਪ ਕਰ ਲੈਂਦੀ ਹੈ ਅਤੇ ਕਿਡਨੈਪ ਕਰਕੇ ਉਸ ਨੂੰ ਐਕਟੀਵਾ 'ਤੇ ਲੈ ਜਾਂਦੀ ਹੈ। ਲੈ ਜਾਣ ਤੋਂ ਬਾਅਦ ਉਸ ਬੱਚੀ ਨਾਲ ਪਤਾ ਨਹੀਂ ਉਹਦਾ ਕੀ ਗੁੱਸਾ ਸੀਗਾ ਜਾਂ ਪਰਿਵਾਰ ਨਾਲ ਪਤਾ ਨਹੀਂ ਕੀ ਗਿਲਾ ਸ਼ਿਕਵਾ ਸੀਗਾ ਕਿ ਬੱਚੀ ਨੂੰ ਲੈ ਜਾਂਦੀ ਹੈ ਔਰ ਲੈ ਜਾਣ ਤੋਂ ਬਾਅਦ ਜਿੰਦਾ ਮਿੱਟੀ ਦੇ ਵਿੱਚ ਗੱਡ ਦਿੰਦੀ ਹੈ। ਤਸਵੀਰਾਂ ਦਿਖਾ ਦਿੰਦੇ ਹਾਂ, ਦਿਲਰੋਜ਼ ਦੇ ਘਰ ਪਹੁੰਚੇ ਹੋਏ ਹਾਂ। ਇਹ ਘਰ ਦਿਲਰੋਜ਼ ਦਾ ਲੁਧਿਆਣੇ ਦੇ ਵਿੱਚ ਹੈਗਾ। ਮਾਸੂਮ ਬੱਚੀ ਤੁਸੀਂ ਦੇਖ ਸਕਦੇ ਹੋ, ਉਨੱਤੀ ਫਰਵਰੀ ਦੋ ਹਜ਼ਾਰ ਉੱਨੀ ਦੇ ਵਿੱਚ ਇਸ ਬੱਚੀ ਦਾ ਜਨਮ ਹੋਇਆ ਸੀ ਤੇ ਇੱਕ ਅਠਾਈ ਗਿਆਰਾਂ ਦੋ ਹਜ਼ਾਰ ਇੱਕੀ ਦੇ ਵਿੱਚ ਉਸ ਦਿਨ ਇਸ ਨੂੰ ਜ਼ਮੀਨ ਦੇ ਵਿੱਚ ਗੱਡ ਕੇ ਮਾਰ ਦਿੱਤਾ ਜਾਂਦਾ ਹੈ। ਤੇ ਇਸ ਬੱਚੀ ਨੂੰ ਲੈ ਕੇ ਤੇ ਨਾਲ ਨਾਲ ਇਨਸਾਫ ਨੂੰ ਲੈ ਕੇ ਤੇ ਅ, ਕਾਫੀ ਪ੍ਰੋਟੈਸਟ ਵੀ ਕੀਤਾ ਜਾਂਦਾ, ਕਾਫੀ ਆਵਾਜ਼ ਵੀ ਉਠਾਈ ਜਾਂਦੀ ਹੈ। ਦੂਜੀ ਤਰਫ ਦੀ ਤਸਵੀਰ ਵੀ ਮੈਂ ਤਾਂ, ਅ, ਜ਼ਰੂਰ ਦਿਖਾਉਣਾ ਚਾਹੂੰਗਾ ਤੁਹਾਨੂੰ ਕਿ ਇੱਕ ਮੰਗ ਕੀਤੀ ਜਾਂਦੀ ਹੈ ਕਿ ਜਿਹੜੇ ਕਾਤਲ ਨੇ ਉਹਨਾਂ ਨੂੰ ਫਾਂਸੀ ਦੀ ਸਜ਼ਾ ਜਿਹੜੀ ਹੈ ਮਿਲਣੀ ਚਾਹੀਦੀ ਆ ਔਰ ਨਾਲ ਨਾਲ ਜਿਹੜੇ ਕਾਤਲ ਨੇ ਬੱਚੀ ਦੇ ਉਹਨਾਂ ਦੀ ਤਸਵੀਰ ਵੀ ਲਗਾਈ ਜਾਂਦੀ ਹੈ। ਤੇ ਦਿਲਰੋਜ਼ ਦੇ ਘਰ ਪਹੁੰਚੇ ਹੋਏ ਆ ਤੇ ਗੱਲਬਾਤ ਵੀ ਜ਼ਰੂਰ ਕਰਾਂਗੇ। ਉਹਨਾਂ ਦੇ ਫਾਦਰ ਸਾਹਿਬ ਸਾਡੇ ਨਾਲ ਨੇ ਤੇ ਦਾਦਾ ਜੀ ਨਾਲ ਨੇ। ਭਾਜੀ, ਆਖਰ ਗੱਲ ਕੀ ਸੀਗੀ? ਆਖਰ ਗੱਲ ਕੀ ਸੀਗੀ, ਕਿਉਂ ਮਾਸੂਮ ਬੱਚੀ ਦੇ ਨਾਲ ਦੁਸ਼ਮਣੀ ਕੱਢੀ ਗਈ?
ਭਾਈ ਜੈਲਸੀ ਕਰਦੀ ਸੀਗੀ ਜੀ, ਲਈ ਮੈਂ ਆਪਣੇ ਬੱਚਿਆਂ ਨੂੰ ਬਹੁਤ ਸਮਾਨ ਲੈ ਕੇ ਦਿੰਦਾ ਸੀਗਾ। ਇਸ ਚੀਜ਼ ਦੀ ਜੈਲਸੀ ਲਈ ਮੇਰੇ ਬੱਚੇ ਦੇਖ ਕੇ ਰੋਂਦੇ ਆ ਜੀ।
ਹੂੰ ਤੁਸੀਂ ਦਾਦਾ ਜੀ ਉਹਨਾਂ ਦੇ? ਆਖਰ ਕਹਿੰਦੇ ਆ ਕਿ ਦਾਦੇ ਦਾ ਪੁੱਤ ਪੁੱਤ ਪੋਤੇ ਪੋਤੀਆਂ ਨਾਲ ਬਹੁਤ ਪਿਆਰ ਹੁੰਦਾ। ਕਹਿ ਰਹੇ ਕਿ ਪਹਿਲਾ ਦੋਸਤ ਬੱਚੇ ਦਾ ਦਾਦਾ ਹੁੰਦਾ ਜਾਂ ਦਾਦੀ ਹੁੰਦੀ ਹੈ, ਪਰ ਆਖਰ ਗੱਲ ਕੀ ਸੀਗੀ? ਇੰਨੀ ਛੋਟੀ ਮਾਸੂਮ ਬੱਚੀ ਦੇ ਨਾਲ ਕਿਹਨੂੰ ਗੁੱਸਾ ਹੋ ਸਕਦਾ ਤਾਂ ਕਿਸ ਕਰਕੇ ਹੋ ਸਕਦਾ? ਹਾਲ- ਹਾਲਾਂਕਿ ਉਹ ਠੀਕ ਠਾਕ ਬੋਲ ਵੀ ਨਹੀਂ ਪਾਉਂਦੀ ਹੋਣੀ।
ਮੈਂ ਸ਼ੁਰੂ ਤੋਂ, ਤੁਸੀਂ ਮੇਰੇ ਚੈਨਲ 'ਤੇ ਰਾਹੀਂ, ਆਪਣੇ ਚੈਨਲਾਂ ਰਾਹੀਂ ਦੇਖਿਓ ਤੁਸੀਂ, ਮੈਂ ਤਾਂ ਉਦੋਂ ਕਹਿੰਦਾ ਸੀ, ਮੇਰੇ ਕੋਲ ਘਰੇ ਬਹੁਤ ਵੱਡੇ ਵੱਡੇ ਅਫਸਰ ਆਏ ਆ ਜੀ, ਬਹੁਤ ਐਸ ਐਸ ਪੀ ਸਾਹਿਬ, ਸੀ ਪੀ ਸਾਹਿਬ ਵੀ ਘਰੇ ਪਹੁੰਚੇ ਸੀ। ਮੈਂ ਉਹਨਾਂ ਕੋਲ ਇੱਕੋ ਹੀ ਬੇਨਤੀ ਕਰਦਾ ਸੀ, ਮੈਂ ਸਰ ਇਹਨੂੰ ਹਵਾਲਾਤ 'ਚ ਬੰਦ ਕਰ ਦਿਓ, ਮੇਰੇ ਪਿੱਛੇ ਹੱਥ ਬੰਨ੍ਹ ਦਿਓ, ਮੂੰਹ 'ਤੇ ਕੱਪੜਾ ਬੰਨ੍ਹ ਦਿਓ ਮੇਰੇ, ਮੈਂ ਉਹ ਕਮ ਸੇ ਕਮ ਪੁੱਛ ਤਾਂ ਲਵਾਂ ਸਾਡੇ ਪਰਿਵਾਰ ਤੋਂ ਗਲਤੀ ਕਿਹੜੀ ਹੋਈ ਆ ਜਿਹੜੀ ਐਡੀ ਸਜ਼ਾ ਦੇ ਦਿੱਤੀ। ਦਿਲਰੋਜ਼ ਨੂੰ ਤਾਂ ਮੈਂ ਸਾਰੀ ਉਮਰ ਰੋਣਾ ਹੀ ਰੋਣਾ, ਵੱਡੀ ਰੋਣਾ ਇਸ ਗੱਲੋਂ ਸਾਡੀ ਗਲਤੀ ਕੋਈ ਨਹੀਂ, ਸਜ਼ਾ ਐਡੀ ਮਿਲ ਗਈ। ਫਿਰ ਬਿਆਨ ਦਿੰਦੀ ਆ, ਕਹਿੰਦੀ ਆ ਬੱਚਿਆਂ ਨੂੰ ਸਮਾਨ ਜ਼ਿਆਦਾ ਲੈ ਕੇ ਦਿੰਦੇ ਸੀ, ਮੇਰੇ ਬੱਚੇ ਉਹੀ ਚੀਜ਼ ਦੀ ਡਿਮਾਂਡ ਕਰਦੇ ਸੀ, ਸਾਡੇ ਘਰੇ ਕਲੇਸ਼ ਪੈਂਦੇ ਸੀ, ਮੈਂ ਤਾਂ ਮਾਰੀ ਆ।
ਕਿ ਅਗਰ ਆਪਣੇ ਬੱਚੇ ਨੂੰ ਸਮਾਨ ਦਿਵਾਉਣਾ, ਕੋਈ ਖਾਣ ਦੀ ਚੀਜ਼ ਦਿਵਾਉਣੀ, ਇਹ ਵੀ ਜੁਰਮ ਹੋ ਗਿਆ ਅੱਜ ਦੇ ਟਾਈਮ ਦੇ ਵਿੱਚ?
ਅੱਜ ਦੇ ਟਾਈਮ 'ਚ ਫਿਰ ਗੁਨਾਹ ਹੀ ਹੋ ਗਿਆ ਨਾ। ਅੱਜ ਦੇ ਟਾਈਮ ਤੋਂ ਗੁਨਾਹ ਨਹੀਂ, ਅਸੀਂ ਆਪਦੇ ਬੱਚਿਆਂ ਨੂੰ ਸਮਾਨ ਲੈ ਕੇ ਦਿੰਦੇ, ਤੂੰ ਸਾਨੂੰ ਡਿਮਾਂਡ ਕਰਦੇ ਜਾਂ ਕਹਿ ਦੋ ਭਾਈ ਤੁਸੀਂ ਨਾ ਸਮਾਨ ਲੈ ਕੇ ਆਓ ਜਾਂ ਸਾਡੇ ਬੱਚਿਆਂ ਵਾਸਤੇ ਲਿਆਓ, ਅਸੀਂ ਜਾਂ ਫਿਰ ਨਾ ਲੈ ਕੇ ਆਉਂਦੇ ਜਾਂ ਤੇਰੇ ਬੱਚਿਆਂ ਵਾਸਤੇ ਵੀ ਨਾਲ ਲਿਆਉਂਦੇ।
ਤੇ ਕਿਹੜਾ ਘਰ ਹੈ, ਕਿ- ਕਿੱਥੋਂ ਲੈ ਕੇ ਗਏ ਸੀ, ਕੌਣ ਸੀਗੇ?
ਇੱਥੋਂ ਲੈ ਕੇ ਗਈ ਸੀ ਜੀ, ਅੱਜ ਇੱਥੇ ਆਪਾਂ ਖੜ੍ਹੇ ਹਾਂ, ਆਹ ਆਪਣਾ ਘਰ ਸੀ, ਆਹ ਘਰ ਉਹਦਾ ਸੀ ਅਤੇ ਆਹ ਗਲੀ ਦੇ ਵਿੱਚੋਂ ਲੈ ਗਈ ਸੀ ਉਹ ਜੀ।
ਅੱਛਾ, ਆਪਾਂ ਦੇਖ ਸਕਦੇ ਹਾਂ?
ਹਾਂਜੀ ਹਾਂਜੀ।
ਕਿ ਕਿਹਦੇ ਉੱਤੇ ਲੈ ਕੇ ਗਏ, ਕਿੰਨੇ ਵਜੇ ਦਾ ਸਮਾਂ ਸੀਗਾ ਉਸ ਸਮੇਂ?
ਬਿਠਾ ਕੇ ਲੈ ਗਈ ਆ, ਦੁਪਹਿਰੇ ਲੈ ਕੇ ਗਈ ਸੀ ਜੀ।
ਅੱਛਾ।
ਦੁਪਹਿਰੇ, ਹਾਂਜੀ।
ਹੂੰ
ਆਹ ਗਲੀ ਦੇ ਵਿੱਚੋਂ ਲੈ ਗਈ ਸੀ ਜੀ।
ਹੂੰ
ਇਹ ਗਲੀ ਸਿੱਧੀ ਇੱਥੋਂ ਕੁਆਲਿਟੀ ਚੌਂਕ 'ਚ ਹੋ ਗਈ ਸੀ ਜੀ।
ਹੂੰ
ਹਾਂਜੀ, ਫਿਰ ਅੱਗੇ ਸਾਰੇ ਸਰਕਾਰੀ ਕੈਮਰਿਆਂ ਦੇ ਵਿੱਚੋਂ ਆਈ ਗਈ ਸੀ ਉਹ ਜੀ।
ਤੇ ਅ, ਦਿਲਰੋਜ਼ ਦੇ ਨਾਲ- ਇਹ ਦਿਲਰੋਜ਼ ਦੇ ਭਰਾ ਨੇ?
ਹਾਂਜੀ ਹਾਂਜੀ।
ਤੇ ਇਹਨਾਂ ਨੂੰ ਵੀ ਪਤਾ, ਇਹਨਾਂ ਨੂੰ ਵੀ, ਇਹਨਾਂ ਨੂੰ ਤਾਂ ਨਹੀਂ ਉਹਨਾਂ ਨੇ ਕੁਝ ਕਿਹਾ?
ਦੇਖੋ ਜੀ, ਮੈਂ ਤਾਂ ਕੀ ਉਹਦਾ ਨਾਂ, ਆਪਾਂ ਵੱਡੇ ਬੰਦੇ ਹਾਂ, ਕਿਤੇ ਬਾਹਰ ਅੰਦਰ ਚਲੇ ਜਾਂਦੇ ਹਾਂ, ਫਿਰ ਵੀ ਮਾੜਾ ਮੋਟਾ ਹੋਰ ਤੁਹਾਡੇ ਬੱਚਿਆਂ ਨਾਲ, ਭੈਣ ਭਰਾਵਾਂ ਨਾਲ ਗੱਲਾਂ ਬਾਤਾਂ ਕਰਦੇ ਹਾਂ, ਮਨ ਹੋਰ ਹੋ ਜਾਂਦਾ। ਇਹ ਬੱਚਾ ਸਕੂਲ ਗਿਆ ਜੀ, ਇੱਕ ਦਿਨ ਸਕੂਲ 'ਚ ਬੈਠਾ ਰੋਈ ਜਾਵੇ। ਇਹਦੀ ਮੈਡਮ ਨੇ ਬੁਲਾਇਆ, ਕਹਿੰਦੀ ਅਗਮਪ੍ਰੀਤ ਤੂੰ ਹੋਮਵਰਕ ਕੀਤਾ ਨਹੀਂ ਗਾ? ਕਹਿੰਦਾ ਨਹੀਂ ਮੈਂ ਮੈਮ ਕੀਤਾ ਵਾ। ਕਹਿੰਦੇ ਫਿਰ ਤੂੰ ਰੋਣਾ ਕਿਉਂ ਆ, ਤੇਰਾ ਕੋਈ ਦੁਖਦਾ ਵਾ? ਕਹਿੰਦਾ ਨਹੀਂ। ਕਹਿੰਦਾ ਦੁਖਦਾ ਵੀ ਕੋਈ ਨਹੀਂ। ਫਿਰ ਕਹਿੰਦਾ ਤੂੰ ਰੋਣਾ ਕਿਉਂ ਆ? ਕਹਿੰਦਾ ਮੈਨੂੰ ਦਿਲਰੋਜ਼ ਦੀ ਯਾਦ ਆ ਰਹੀ ਆ।
ਹੂੰ
ਕਹਿੰਦਾ ਮੈਨੂੰ ਦਿਲਰੋਜ਼ ਦੀ ਯਾਦ ਆ ਰਹੀ ਆ ਤਾਂ ਰੋ ਰਿਹਾ। ਫਿਰ ਮੈਡਮ ਨੇ ਘੁੱਟ ਕੇ ਆਪਦੇ ਨਾਲ ਲਾਇਆ, ਫਿਰ ਚੁੱਪ ਹੋਇਆ। ਇਹਨੂੰ ਵੀ ਨਾਲ ਲਿਜਾਣਾ ਚਾਹੁੰਦੀ ਸੀ ਉਹ ਜੀ, ਦੋ ਟੋਏ ਪੱਟ ਕੇ ਆਈ ਸੀ। ਅੱਜ ਸਵੇਰੇ ਵੀ ਅਸੀਂ ਉੱਥੇ ਜਾ ਕੇ ਆਏ ਹਾਂ। ਮੈਂ ਦੋ ਸਾਲ ਚਾਰ ਮਹੀਨੇ ਇੱਕੀ ਦਿਨ ਹੋ ਗਏ ਦਿਲਰੋਜ਼ ਨੂੰ ਉੱਥੇ ਛੱਡ ਕੇ ਆਏ ਨੂੰ। ਅੱਜ ਮੈਂ ਤੇਰੀ ਪੁੱਤ ਮੈਂ ਉਂਗਲ ਫੜ ਕੇ ਇੱਕ ਦਿਨ ਮੈਂ ਘਰੇ ਨਾਲ ਲੈ ਕੇ ਜਾਣਾ, ਤੂੰ ਹੁਣ ਆ ਜਾ ਸਾਡੇ ਕੋਲੇ।
ਅ, ਦੋ ਕ- ਦੋ ਖ- ਉਹਨਾਂ ਨੇ ਸ- ਨਹੀਂ, ਉਹਨਾਂ ਨੇ ਦੋ ਕ- ਜਿੱਥੇ ਅ, ਦੋ
ਦੋ ਸਾਲ ਦੋ ਦੋ ਖੱਡੇ ਖੋਦੇ ਹੋਏ ਸੀ ਉੱਥੇ, ਦੋ ਖੱਡੇ। ਇਹਨੂੰ ਵੀ ਨਾਲ ਲਿਜਾਣਾ ਚਾਹੁੰਦੀ ਸੀ, ਇਹਨੂੰ ਵੀ ਆਵਾਜ਼ ਮਾਰੀ ਸੀ, ਕਹਿੰਦੀ ਅਗਮਪ੍ਰੀਤ ਆ ਜਾ ਤੂੰ। ਇਹ ਗਿਆ ਨਹੀਂ। ਕਹਿੰਦਾ ਤੈਨੂੰ ਕੈਂਡੀ ਲੈ ਕੇ ਦਵਾਂ, ਕਹਿੰਦਾ ਨਹੀਂ ਮੈਂ ਨਹੀਂ ਲੈਣੀ।
ਤੁਹਾਨੂੰ ਯਾਦ ਹੈ?
ਹਾਂਜੀ।
ਕੀ ਗੱਲ ਕਹੀ ਸੀ ਤੁਹਾਨੂੰ?
ਤੇ ਆ ਜਾ, ਮੈਂ ਤੈਨੂੰ ਕੈਂਡੀ ਲੈ ਕੇ ਦੂੰ।
ਤੁਸੀਂ ਆਪਣੀ ਭੈਣ ਨੂੰ ਰੋ- ਰੋਕਿਆ ਨਹੀਂ ਆ ਫਿਰ ਜਦੋਂ ਉਹ ਲੈ ਕੇ ਜਾ ਰਹੇ ਸੀ ਜਾਂ ਕੁਛ?
ਉਦੋਂ ਮੈਂ ਖੇਲਦਾ ਪਿਆ ਸੀ।
ਭਾਈ, ਇੱਥੋਂ ਲੈ ਕੇ ਗਏ, ਉਸ ਤੋਂ ਬਾਅਦ ਅੱਗੇ ਪੂਰੀ ਉਹਨਾਂ ਵੱਲੋਂ ਪਲੈਨਿੰਗ ਜਿਹੜੀ ਹੈ ਪੂਰੀ ਕੀਤੀ ਗਈ ਸੀਗੀ। ਆਖਰ ਤੁਹਾਨੂੰ ਪਤਾ ਕਿਸ ਤਰ੍ਹਾਂ ਲੱਗਾ, ਕਿਉਂਕਿ ਤੁਸੀਂ ਵੀ ਪੁਲਿਸ ਦੇ ਵਿੱਚ ਹੈਗੇ ਹੋ, ਤੁਹਾਨੂੰ ਪਤਾ ਕਿਸ ਤਰ੍ਹਾਂ ਲੱਗਾ ਕਿ ਹੁਣ ਦੱਸ ਤਾਂ ਇਹਨਾਂ ਨੇ ਦਿੱਤਾ ਹੋਣਾ ਜਦੋਂ ਖੇਡ ਰਹੇ ਸੀ ਕਿ ਲੈ ਕੇ ਗਏ ਆ, ਤਾਂ ਉਸ ਤੋਂ ਬਾਅਦ ਕਿੱਦਾਂ ਸਾਰੀਆਂ ਚੀਜ਼ਾਂ ਪਤਾ ਲੱਗੀਆਂ?
ਮੈਨੂੰ ਵੀਰੇ ਫੋਨ ਆਇਆ ਸੀਗਾ ਵਾਈਫ ਦਾ ਘਰੋਂ ਜੀ, ਲੈ ਵੀ ਇੱਦਾਂ ਕਰਕੇ ਦਿਲਰੋਜ਼ ਨਹੀਂ ਲੱਭਦੀ। ਹੁਣ ਤੁਹਾਨੂੰ ਪਤਾ ਬੱਚਾ ਜੀ, ਇੱਕ ਬੱਚੇ ਤਾਂ ਗੁਆਂਢ ਦੇ ਵਿੱਚ ਲੈ ਹੀ ਜਾਂਦੇ ਆ ਜੀ। ਮੈਂ ਕਿਹਾ ਚਲੋ ਤੂੰ ਇੱਕ ਨਾਲ ਦਿਆਂ ਘਰ ਦੇਖ ਲੈ, ਜਾਂ ਉੱਧਰ ਨਹੀਂ ਤਾਂ ਨਾਲ ਦੇ ਘਰ ਜਾ ਕੇ ਦੇਖ ਲੈ, ਇੱਥੇ ਕਿਤੇ ਹੋਣੀ ਆ। ਅਤੇ ਜਦ ਕਹਿੰਦੇ ਲੈ ਵੀ ਨਹੀਂ ਲੱਭੀ, ਮੈਂ ਕਿਹਾ ਫਿਰ ਤੁਸੀਂ ਗੁਰਦੁਆਰਾ ਸਾਹਿਬ ਜਾ ਕੇ ਦੇਖ ਕੇ ਆਓ। ਇਹ ਨਾ ਛੋਟੀ ਹੁੰਦੀ ਜਦੋਂ ਹੈਪਨ ਹੋਇਆ ਸੀ ਉਸ ਤੋਂ ਦੋ ਤਿੰਨ ਮਹੀਨੇ ਪਹਿਲਾਂ ਇਹ ਨਾ ਆਪਣੇ ਇੱਥੋਂ ਘਰੋਂ ਚਲੀ ਗਈ, ਜਾ ਕੇ ਗੁਰਦੁਆਰਾ ਸਾਹਿਬ ਚਲੀ ਗਈ। ਅਸੀਂ ਦੇਖੀ ਕਿੱਥੇ, ਅਸੀਂ ਨਾ ਗੁਰਦੁਆਰਾ ਸਾਹਿਬ ਚਲੇ ਗਏ, ਉੱਥੇ ਬੈਠੇ ਮਹਾਰਾਜ ਦੇ ਤਾਬਿਆਂ 'ਤੇ ਬਹਿ ਕੇ ਚੋਰ ਸਾਹਿਬ ਕਰੇ। ਮੈਂ ਪੁੱਛਿਆ, ਮੈਂ ਕਿਹਾ ਦਿਲੋਜੇ ਤੂੰ ਇੱਥੇ ਕਿੱਦਾਂ? ਕਹਿੰਦਾ ਮੈਂ ਵਾਹਿਗੁਰੂ ਜੀ ਕਰਨ ਆਇਆ ਸੀ ਜੀ। ਫਿਰ ਮੈਂ ਕਿਹਾ ਵੀ ਤੁਸੀਂ ਗੁਰਦੁਆਰਾ ਸਾਹਿਬ ਦੇਖੋ, ਪਹਿਲਾਂ ਵੀ ਗੁਰਦੁਆਰਾ ਸਾਹਿਬ ਚਲੀ ਗਈ ਸੀ, ਜਦ ਦੇਖਿਆ ਗੁਰਦੁਆਰਾ ਸਾਹਿਬ ਨਹੀਂ, ਫਿਰ ਮੈਂ ਕਿਹਾ ਤੁਸੀਂ ਲੌਸਮੈਂਟ ਵਗੈਰਾ ਕਰਾਓ, ਲਈ ਪਤਾ ਲੱਗ ਜੂਗਾ ਵੀ ਕਿੱਥੇ ਆ। ਜਦੋਂ ਫਿਰ ਦੇਖਿਆ ਸੀ ਸੀ ਟੀ ਵੀ 'ਚ ਉਹ ਲੈ ਕੇ ਜਾ ਰਹੀ ਸੀਗੀ ਜੀ।
ਕਿੰਨੇ ਦ- ਦੇਰ ਦੇ ਵਿੱਚ ਤੁਹਾਨੂੰ ਪਤਾ ਲੱਗਾ ਜਦੋਂ ਉਸ ਤੋਂ ਬਾਅਦ ਜਦੋਂ ਕਿ ਲੈ ਕੇ ਜਾ ਰਹੇ ਸੀ, ਤਾਂ ਉਸ ਤੋਂ ਬਾਅਦ ਤੁਸੀਂ ਕੰਪਲੇਂਟ ਕੀਤੀ, ਕੀ ਕੁਛ ਚੀਜ਼ਾਂ ਹੋਈਆਂ ਔਰ ਕਿੰਨੀ ਦੇਰ ਤੱਕ ਪਤਾ ਲੱਗਿਆ ਔਰ ਅ, ਪਤਾ ਕਿੱਦਾਂ ਲੱਗਿਆ ਕਿੱਥੇ ਲੈ ਕੇ ਗਏ ਨੇ?
ਉੱਥੇ ਜੀ ਸਿਕਿਉਰਿਟੀ ਗਾਰਡ ਸੀਗਾ ਜੀ ਐਲ ਡੀ ਕੋ ਜਿੱਥੇ ਲੈ ਕੇ ਗਏ ਸੀ, ਉੱਥੇ ਸਿਕਿਉਰਿਟੀ ਗਾਰਡ ਨੇ ਦੇਖਿਆ ਸੀਗਾ ਲਈ ਵੀ ਇੱਕ ਲੇਡੀਜ਼ ਆਈ ਆ ਅੰਦਰ, ਨਾਲ ਉਹਦੇ ਬੱਚਾ ਵਾ, ਅਤੇ ਲਈ ਵੀ ਦੋਨੇ ਜਣੇ ਅੰਦਰ ਗਏ ਆ। ਜਦੋਂ ਬਾਅਦ 'ਚੋਂ ਇਕੱਲੀ ਦੇਖਿਆ ਲੇਡੀ, ਉਹਨੇ ਸਿਕਿਉਰਿਟੀ ਗਾਰਡ ਨੇ ਲਈ ਵੀ ਇਕੱਲੀ ਲੇਡੀਜ਼ ਬਾਹਰ ਆਈ ਆ, ਅਤੇ ਲਈ ਵੀ ਉਹ ਆਈ ਨਹੀਂ। ਫਿਰ ਉਹਨੇ ਅੱਗੇ ਦੱਸ ਪੁਲਿਸ ਨੂੰ ਇਨਫੋਰਮ ਕੀਤਾ ਸਾਰਿਆਂ ਨੂੰ।
ਪਰ ਕਿਸ ਤਰ੍ਹਾਂ ਦੇਖਦੇ ਹੋ ਕਿ ਇੱਕ ਤਿੰਨ ਸਾਲ ਹੋ ਚੁੱਕੇ ਨੇ, ਤਿੰਨ ਸਾਲ ਹੋਣ ਵਾਲੇ ਨੇ, ਪਰ ਇੱਕ ਇਤਿਹਾਸਿਕ ਫੈਸਲਾ ਜਿਹੜਾ ਮਾਨਯੋਗ ਕੋਰਟ ਵੱਲੋਂ ਲਿੱਤਾ ਗਿਆ?
ਇਹ ਕੋਰਟ ਦਾ ਮੈਂ ਹੱਥ ਜੋੜ ਕੇ ਤੁਹਾਡੇ ਮੂਹਰੇ ਬੇਨਤੀ ਕਰਦਾ ਨੇ, ਬਹੁਤ ਬਹੁਤ ਧੰਨਵਾਦ ਕਰਦਾ ਮਨੀਸ਼ ਸਿੰਗਲ ਜੀ ਦਾ, ਸੈਸ਼ਨ ਕੋਰਟ ਦੇ ਜੱਜ ਆ ਜੀ ਮਨੀਸ਼ ਸਿੰਗਲ, ਉਹਨਾਂ ਨੇ ਇਤਿਹਾਸ ਰਚਦਾ। ਇਹ ਇਹ ਜਿਹੜੇ ਜੱਜ ਹੈ ਨਾ, ਇਹ ਪੰਜਾਬ ਦੇ ਜੱਜ ਨਹੀਂ ਚਾਹੀਦੇ, ਇਹ ਨਾ ਹੀ ਜੱਜ ਸਾਹਿਬ ਚਾਹੀਦੇ ਚੰਡੀਗੜ੍ਹ ਦੇ, ਇਹ ਜੱਜ ਸਾਹਿਬ ਦਿੱਲੀ ਚਾਹੀਦੇ ਆ। ਜਿਹੜੇ ਮੇਰੇ ਵਰਗੇ ਹੋਰ ਵੀ ਕਈਆਂ ਦੇ ਕੇਸ ਅਟਕੇ ਹੋਏ ਆ, ਜਿਹੜੇ ਕਹਿੰਦੇ ਮੈਨੂੰ ਇੰਨੇ ਨਾ ਚਿਰ ਦਾ ਇਨਸਾਫ ਨਹੀਂ ਮਿਲਦਾ, ਕੋਰਟ ਇਨਸਾਫ ਨਹੀਂ ਦਿੰਦੀ, ਮੈਂ ਇੱਕ ਮਿਸਾਲ ਬਣ ਗਿਆ ਜੀ। ਕੋਈ ਦੋ ਸਵਾ ਦੋ ਸਾਲ ਕੋਈ ਜ਼ਿਆਦਾ ਨਹੀਂ ਹੁੰਦੇ ਜੇ ਫਾਂਸੀ ਦੀ ਸਜ਼ਾ ਸੁਣਾਉਣੀ ਆ ਤਾਂ। ਇਹ ਤਾਂ ਮੈਂ ਕਹਿੰਦਾ ਮੇਰਾ ਫਾਸਟ ਟਰੈਕ 'ਤੇ ਕੇਸ ਬਹੁਤ ਜਲਦੀ ਮੇਰਾ ਨਿਬੜ ਗਿਆ, ਫਾਂਸੀ ਦੀ ਸਜ਼ਾ ਸੁਣਾਈ ਆ। ਇਹ ਜੱਜ ਸੁਪਰੀਮ ਕੋਰਟ ਦੇ ਜੱਜ ਚਾਹੀਦੇ ਆ। ਜਿਹੜੇ ਬੰਦੇ ਮੇਰੇ ਵਰਗੇ ਕਈ ਬੰਦੇ ਕਹਿੰਦੇ ਆ ਇਨਸਾਫ ਨਹੀਂ ਮਿਲਦਾ, ਉਹਨਾਂ ਨੂੰ ਇਨਸਾਫ ਦਵਾ ਕੇ ਦਿਖਾਉਣਗੇ ਜੱਜ ਸਾਹਿਬ।
ਤੇ ਜਦੋਂ ਪਤਾ ਲੱਗਿਆ ਕਿ ਉਸ ਨੂੰ ਫਾਂਸੀ ਦੀ ਸਜ਼ਾ ਹੋਈ ਹੈ ਉਹ ਕਾਤਲ ਨੂੰ, ਕਿਸ ਤਰ੍ਹਾਂ ਫੀਲ ਹੋਇਆ? ਸਭ ਤੋਂ ਪਹਿਲਾਂ ਕਿਸ ਤਰ੍ਹਾਂ ਮਹਿਸੂਸ ਹੋਇਆ ਤੁਹਾਨੂੰ?
ਇੱਕ ਚੀਜ਼ ਦਾ ਮਨ ਨੂੰ ਖੁਸ਼ੀ ਵੀ ਸੀ, ਦੂਜੀ ਚੀਜ਼ ਦਾ ਦੁੱਖ ਵੀ ਸੀਗਾ। ਦੁੱਖ ਇਸ ਚੀਜ਼ ਦਾ ਸੀ ਜੇ ਅਸੀਂ ਆਪਦੀ ਦਿਲਰੋਜ਼ ਖੋਈ ਆ, ਤਾਂ ਇਹਨੂੰ ਫਾਂਸੀ ਹੋਈ ਆ। ਇਹੋ ਜਿਹਾ ਫਾਂਸੀ ਕਿਸੇ ਨੂੰ ਹੋਵੇ ਹੀ ਨਾ, ਤਾਂ ਕਿ ਜਾਂ ਕਿਸੇ ਦਾ ਬੱਚਾ ਕੋਈ ਮਾਰੇ ਨਾ, ਨਾ ਕਿਸੇ ਨੂੰ ਫਾਂਸੀ ਹੋਵੇ। ਮੈਂ ਤਾਂ ਇਹ ਅਰਦਾਸਾਂ ਕਰਦਾ, ਜਿਹੜੀਆਂ ਇਹੀ ਜਿਹੀਆਂ ਰੂਹਾਂ ਇਹ ਧਰਤੀ 'ਤੇ ਰਹਿਣ ਦਾ ਹੱਕ ਹੈ ਨਹੀਂਗਾ, ਇਹ ਤਾਂ ਜਲਦੀ ਤੋਂ ਜਲਦੀ ਖਤਮ ਹੋਣ। ਇਹਨਾਂ ਨੂੰ ਉੱਪਰ ਵੀ ਇਨਸਾਫ ਨਹੀਂ ਮਿਲਣਾ। ਇਹ ਤਾਂ ਜੱਜ ਸਾਹਿਬ ਨੇ ਸਜ਼ਾ ਸੁਣਾਈ ਹੈ ਨਾ, ਜੱਜ ਤੇ ਰੱਬ 'ਚ ਮੈਂ ਕਹਿੰਦਾ ਕੋਈ ਫਰਕ ਨਹੀਂਗਾ। ਇਹ ਜੱਜ ਨੇ ਸਜ਼ਾ ਸੁਣਾਈ ਹੈ, ਜੋ ਰੱਬ ਨੇ ਸਜ਼ਾ ਸੁਣਾਉਣੀ ਆ ਨਾ, ਉਦੋਂ ਇਹ ਤਾਂ ਬਰਦਾਸ਼ਤ ਨਹੀਂ ਹੋ ਸਕਦੀ।
ਭਾਈ, ਤੁਹਾਨੂੰ ਕਿੱਦਾਂ ਪ- ਉਸ ਟਾਈਮ ਤਾਂ ਤੁਸੀਂ ਦੱਸਤਾ ਕਿ ਪਤਾ ਲੱਗ ਗਿਆ ਸੀ ਉਹਨਾਂ ਨੇ, ਫਿਰ ਉਸ ਕਾਤਲ ਨੇ ਮਾਰਿਆ ਕਿਸ ਤਰ੍ਹਾਂ ਬੱਚੀ ਨੂੰ? ਉਹਨੂੰ ਬਿਲਕੁਲ ਵੀ ਰਹਿਮ ਨਹੀਂ ਆਇਆ ਬੱਚੀ ਤੇ?
ਵੀਰੇ, ਤੁਸੀਂ ਇੱਕ ਆਪ ਸਮਝ ਸਕਦੇ ਹੋ, ਤੁਸੀਂ ਵੀ ਇੱਕ ਜੈਂਟਸ ਹੋ, ਇੱਕ ਕਿਸ ਤਰ੍ਹਾਂ ਉਸ ਟਾਈਮ ਫੀਲਿੰਗ ਹੋਣੀ ਆ। ਵੀਰੇ ਨਹੀਂ, ਸੌਰੀ ਵੀਰੇ।
ਕਿਸ ਤਰ੍ਹਾਂ ਤੁਹਾਨੂੰ, ਕਿਸ ਤਰ੍ਹਾਂ ਉਹਨੇ ਫਿਰ ਬੱਚੀ ਨੂੰ ਮਾਰਿਆ ਉਸ ਸਮੇਂ?
ਬੱਚੀ ਦੇ ਮੂੰਹ ਦੇ ਵਿੱਚ ਰੇਤਾ ਪਾਰ ਕੇ ਜੀ, ਉਦੋਂ ਬਾਅਦ ਚੁੰਗਲਾਂ ਮਾਰੀਆਂ। ਫਿਰ ਵੀ ਦੇਖਿਆ ਬੱਚੀ ਮਰੀ ਨਹੀਂ, ਉਹਨੂੰ ਰੇਤੇ ਦੇ ਵਿੱਚ ਦਫਨਾਤਾ। ਸਿਰ ਤਾਂ ਕਰਤਾ, ਲੱਤਾਂ ਥੱਲੇ ਕਰਤੀਆਂ। ਜਦੋਂ ਬੱਚਾ ਸਿਰ ਤਾਂ ਚੱਕਦਾ, ਬੱਚੇ ਨੂੰ ਘਬਰਾਹਟ ਹੁੰਦੀ ਆ, ਸਿਰ ਤਾਂ ਚੱਕਦਾ, ਸਿਰ 'ਚ ਇੱਟ ਮਾਰ ਰਹੀ ਆ, ਸਿਰ 'ਚ ਇੱਟਾਂ ਮਾਰ ਰਹੀਆਂ। ਫਿਰ ਜਿਉਂਦੇ ਨੂੰ ਰੇਤੇ ਰੇਤਾ ਪਾ ਕੇ ਭੱਜ ਗਿਆ ਜੀ।
ਦੋ ਖੱਡੇ ਉਹਨੇ ਖੁਦ ਦੋ ਖੱਡੇ ਉਹਨੇ ਖੋਦੇ, ਇੱਕ ਖੱਡਾ ਇਹਦੇ ਲਈ ਵੀ ਖੋਦਿਆ ਸੀਗਾ।
ਦੋ ਖੱਡੇ ਖੋਦੇ।
ਆਖਰ ਉਹ ਪਹਿਲਾਂ ਨਹੀਂ ਤੁਹਾਨੂੰ ਪਤਾ ਲੱਗਿਆ ਕਿ ਆ- ਆਂਢ ਗੁਆਂਢ ਇੱਦਾਂ ਦਾ ਹੈਗਾ, ਜਾਂ ਫਿਰ ਪਹਿਲਾਂ ਨਹੀਂ ਕੋਈ ਹਰਕਤ ਤੁਸੀਂ ਦੇਖੀ ਉਹਦੀ?
ਨਾ, ਪਹਿਲਾਂ ਕੋਈ ਨਹੀਂ। ਜੇ ਪਹਿਲਾਂ ਦੇਖੀ ਹੁੰਦੀ ਤਾਂ ਅਸੀਂ ਆਪ ਹੀ ਕੰਟਰੋਲ ਕਰ ਲੈਂਦੇ। ਪਹਿਲਾਂ ਇਹੋ ਜਿਹੀ ਕੋਈ ਗੱਲਬਾਤ ਨਹੀਂ। ਕੰਜਕਾਂ ਪੂਜਦੀ ਸੀ ਇਹਨੂੰ ਜੀ। ਛੇ ਮਹੀਨੇ ਦੀ ਜਦੋਂ ਫੁੱਲਾਂ ਦੀ ਵਰਖਾ ਕਰਦੀ ਲੈ ਕੇ ਜਾਂਦੀ ਹੁੰਦੀ ਸੀ, ਛੇ ਮਹੀਨੇ ਦੇ ਉਦੋਂ ਕੰਜਕਾਂ ਕਰਦੀ ਹੁੰਦੀ ਸੀ। ਇਹਦੇ ਪੈਰ ਫੜ ਕੇ ਨਾ ਕਹਿੰਦੀ ਮੇਰੀ ਚਿੰਤਪੁਰਨੀ ਮਾਤਾ ਵਾ ਇਹ।
ਹੂੰ।
ਜਿਹੜੀ ਮਾਤਾ ਦਾ ਕੰਜਕ ਦਾ ਕਤਲ ਕਰ ਸਕਦੀ ਆ, ਉਹ ਤਾਂ ਮਾਤਾ ਦਾ ਕਤਲ ਹੋ ਗਿਆ ਇੱਕ ਕਿਸਮ ਦਾ। ਹੁਣ ਤਾਂ ਮਾਤਾ ਨੇ ਤਾਂ ਤੇ ਗਿਣ ਗਿਣ ਕੇ ਬਦਲਾ ਹੀ ਲਊਗੀ। ਇਹਦਾ ਪਿਓ ਇਹਦਾ ਮਗਰ ਜਾਂਦਾ ਸੀ ਜੀ, ਮੈਨੂੰ ਦੋ ਵਾਰੀ ਦੇਖਿਆ ਕੋਰਟ ਦੇ ਵਿੱਚ। ਉਹ ਦੁਸਹਿਰੇ ਵਾਲੇ ਦਿਨ ਐਕਸੀਡੈਂਟ ਹੋ ਗਿਆ, ਉਹ ਵੀ ਮਰ ਗਿਆ। ਐਕਟਿਵਾ 'ਤੇ ਜਾਂਦਾ ਸੀ, ਮੋਟਰਸਾਈਕਲ ਵਿੱਚ ਵੱਜਿਆ, ਨਾਲ ਥੱਲੇ ਡਿੱਗਿਆ, ਉਹ ਵੀ ਖਤਮ ਹੋ ਗਿਆ। ਰਾਹੁਲ ਇਹਦਾ ਮੁੰਡਾ ਵਾ ਵੱਡਾ, ਇਹਦਾ ਬੇਟਾ ਬ- ਨੀਲਮ ਦਾ ਵੱਡਾ ਮੁੰਡਾ ਰਾਹੁਲ, ਇਹਦੇ ਨਾਲ ਖੇਡਦਾ ਹੁੰਦਾ ਸੀ ਚੰਗਾ, ਆਪਾਂ ਨੂੰ ਕੋਈ ਯਾਦ ਚਿੱਤ ਵੀ ਨਹੀਂ ਸੀ। ਛੋਟਾ ਮੁੰਡਾ ਦਵਾਂਚੂ ਆ ਉਹਦਾ, ਉਹ ਵੀ ਇਕੱਠੇ ਖੇਡਦੇ ਰਹੇ ਆ। ਜੇ ਕੋਈ ਆਪਣੇ ਮਨ 'ਚ ਹੁੰਦੀ ਇਹੋ ਜਿਹੀ ਗੱਲਬਾਤ, ਆਪਾਂ ਖੇਡਣ ਹੀ ਨਾ ਦਿੰਦੇ। ਉਦੋਂ ਪਹਿਲਾਂ ਥੋੜ੍ਹਾ ਚਿਰ ਦੀਵਾਲੀ ਪਹਿਲਾਂ ਲੰਘ ਕੇ ਗਈ ਆ, ਇਕੱਠੇ ਪਟਾਕੇ ਚਲਾਉਂਦੇ, ਰਾਹੁਲ ਵੀ ਨਾਲ ਸੀ, ਦਵਾਂਚੂ ਨਾਲ ਸੀਗਾ, ਇਕੱਠੇ ਪਟਾਕੇ ਚਲਾਉਂਦੇ ਆ, ਕਰੈਕਰ ਵਗੈਰਾ ਸਾਰੇ ਇੱਥੇ ਗਲੀ ਚਲਾਏ ਆ।
ਫਿਰ ਆਖਰ ਪਤਾ ਲੱਗਿਆ ਕਿ ਆਖਰ ਉਸ ਵਜ੍ਹਾ ਕੀ ਸੀ?
ਵਜ੍ਹਾ ਕਹਿੰਦੀ ਤੁਸੀਂ ਬੱਚਿਆਂ ਨੂੰ ਸਮਾਨ ਜ਼ਿਆਦਾ ਲੈ ਕੇ ਦਿੰਦੇ ਆ, ਮੇਰੇ ਬੱਚੇ ਉਹੀ ਚੀਜ਼ ਦੀ ਡਿਮਾਂਡ ਕਰਦੇ ਆ, ਸਾਡੇ ਘਰੇ ਕਲੇਸ਼ ਪੈਂਦਾ, ਮੈਂ ਤਾਂ ਮਾਰੀ ਆ। ਕੱਲ੍ਹ ਵੀ ਜੱਜ ਸਾਹਿਬ ਨੂੰ ਕਹਿੰਦੀ ਕਹਿੰਦੀ ਦੁਸ਼ਮਣੀ ਕੋਈ ਨਹੀਂ, ਮੇਰੇ ਤੋਂ ਗਲਤੀ ਹੋ ਗਈ। ਕੱਲ੍ਹ ਵੀ ਜੱਜ ਸਾਹਿਬ ਨੂੰ ਇਹ ਬਿਆਨ ਦਿੱਤੇ ਉਹਨੇ।
ਭਾਜੀ, ਤੁਸੀਂ ਆਖਰ ਦੇ ਵਿੱਚ ਕੀ ਕਹਿਣਾ ਚਾਹੁੰਦੇ ਹੋ?
ਮੈਂ ਤੁਹਾਡੇ ਚੈਨਲ ਰਾਹੀਂ ਦੇਸ਼ ਵਿਦੇਸ਼ ਜਿੱਥੇ ਵੀ ਦੇਖ ਰਹੇ ਹਾਂ ਜੀ, ਸਾਰੀ ਸੰਗਤ ਨੇ ਅਰਦਾਸ ਕੀਤੀ ਸੀ ਲਈ ਵੀ ਉਸ ਕਾਤਲ ਨੂੰ ਫਾਂਸੀ ਹੋਵੇ। ਉਹ ਸੰਗਤ ਦੀ ਅਰਦਾਸ ਨੂੰ ਬੂਰ ਪਿਆ ਜੀ। ਹੁਣ ਮੈਂ ਫੇਰ ਤੁਹਾਡੇ ਚੈਨਲ ਰਾਹੀਂ ਇੱਕ ਅਰਦਾਸ, ਇੱਕ ਬੇਨਤੀ ਕਰਨਾ ਚਾਹੁੰਦਾ, ਸੰਗਤ ਜੀ ਅਰਦਾਸ ਕਰਿਓ ਕਿ ਸਾਡੀ ਦਿਲੋਂ 'ਚ ਫੇਰ ਦੁਬਾਰਾ ਆ ਜੇ, ਕਿ ਸੰਗਤ ਦੀ ਅਰਦਾਸ ਕਦੇ ਬਿਰਥ ਨਹੀਂ ਜਾਂਦੀ।
ਉਹ ਦਿਨ ਦੂਰ ਨਹੀਂ ਜਿਸ ਦਿਨ ਸਾਡੇ ਘਰੇ ਫਿਰ ਦਿਲਰੋਜ਼ ਦੁਬਾਰਾ ਆਊਗੀ ਜੀ।
ਦਿਲਰੋਜ਼ ਦੀ ਫ- ਫੋਟੋ ਵੀ ਇੱਕ ਮਿੰਟ ਤੁਹਾਨੂੰ ਦਿਖਾਣਾ ਚਾਹਾਂਗੇ।
ਸਿਰਫ ਦਸ ਮਿੰਟ ਦੀ ਆ ਜਦੋਂ ਜਨਮ ਹੋਇਆ ਸੀ ਜੀ। ਇਹ ਜਦੋਂ ਜਨਮ ਹੋਇਆ ਉਦੋਂ ਦਸ ਮਿੰਟ ਦੀ ਫੋਟੋ ਆਈ। ਇਹ ਜਨਮ ਹੋਇਆ, ਲਿਆ ਕੇ ਮੈਨੂੰ ਫੜਾਤੀ ਦਿਲਰੋਜ਼। ਉਹ ਸਾਡੀ ਬੱਚੀ ਸੀਗੀ ਜਿਨ੍ਹਾਂ ਨੇ ਫੜਾਈ ਆ। ਉਹ ਕਹਿੰਦੀ ਲੈ ਵੱਡੇ ਬੰਦੇ ਨੂੰ ਫੜਾਵਾਂ, ਮੈਂ ਸ਼ਗਨ ਲੈਣਾ ਹੁੰਦਾ, ਹਰ ਇੱਕ ਬੱਚਿਆਂ ਨੂੰ ਹੁੰਦਾ ਜੀ। ਇੱਕ ਅੱਖ ਬੰਦ ਆ, ਇੱਕ ਖੁੱਲ੍ਹੀ ਆ, ਹੱਥ ਪੂਰਾ ਖੁੱਲ੍ਹਾ। ਇਹ ਹੁਣ ਫੋਟੋ ਦੇਖ ਲਈ, ਹੁਣ ਮੈਂ ਆਖਰੀ ਸਮੇਂ ਵਾਲੀ ਫੋਟੋ ਦਿਖਾਉਣਾ ਤੁਹਾਨੂੰ ਮੈਂ ਜੀ। ਇਹ ਆਖਰੀ ਸਮੇਂ ਵਾਲੀ ਫੋਟੋ ਆਈ, ਉਹੀ ਅੱਖ ਖੁੱਲ੍ਹੀ ਆ, ਉਹੀ ਬੰਦ ਆ ਜੀ। ਬੱਚਿਆਂ ਦੇ ਜਦੋਂ ਜਨਮ ਹੁੰਦਾ, ਬੱਚਿਆਂ ਦੀਆਂ ਮੁੱਠੀਆਂ ਬੰਦ ਹੁੰਦੀਆਂ, ਇਹਦਾ ਹੱਥ ਪੂਰਾ ਐਂ ਖੁੱਲ੍ਹਾ।
ਤੁਸੀਂ ਆਖਰ ਦੇ ਵਿੱਚ ਕੁਝ ਕਹਿਣਾ ਚਾਹੁੰਦੇ ਹੋ?
ਮੈਂ ਨਾ ਆਖਰ ਦੇ ਵਿੱਚ ਇਹ ਕਹਿਣਾ ਚਾਹੁੰਦਾ, ਜਿੰਨੇ ਵੀ ਮੇਰੇ ਭੈਣ ਭਰਾ ਵਾ, ਪਰਿਵਾਰਾਂ ਵਾਲੇ ਆ, ਆਪਾਂ ਬੱਚਿਆਂ ਵਾਲੇ ਆ, ਲੈ ਵੀ ਕਦੇ ਬੱਚੇ ਦੇ ਮਾਮਲੇ 'ਚ ਕਦੇ ਲਾਪਰਵਾਹੀ ਨਾ ਕਰਿਓ। ਪੈਸੇ ਦਾ ਘਾਟਾ ਬਰਦਾਸ਼ਤ ਕਰ ਲਾਂਗੇ, ਹੋਰ ਚੀਜ਼ ਦਾ ਘਾਟਾ ਬਰਦਾਸ਼ਤ ਕਰ ਲਾਂਗੇ, ਬੱਚੇ ਦਾ ਘਾਟਾ ਕਦੇ ਜ਼ਿੰਦਗੀ 'ਚ ਬਰਦਾਸ਼ਤ ਨਹੀਂ ਹੁੰਦਾ। ਬੱਚਿਆਂ ਦੇ ਮਾਮਲੇ 'ਚ ਕਦੇ ਲਾਪਰਵਾਹੀ ਨਾ ਕਰਿਓ ਜੀ। ਮੈਂ ਹੱਥ ਜੋੜ ਕੇ ਇਹ ਕਹਿੰਦਾ। ਇੱਕ ਚੀਜ਼ ਹੋਰ ਸਾਰੀ ਸੰਗਤ ਦੇ ਮੂਹਰੇ ਬੇਨਤੀ ਕਰਦਾ ਮੈਂ, ਲੈ ਮੇਰੇ ਵੱਲੋਂ, ਮੇਰੇ ਪਰਿਵਾਰ ਵੱਲੋਂ, ਮੇਰਾ ਸਾਰਾ ਆਪਣਾ ਪਰਿਵਾਰ ਹੀ ਆ, ਹੱਥ ਜੋੜ ਕੇ ਬੇਨਤੀ ਕਰਦਾ, ਸਾਡੇ ਪਰਿਵਾਰ ਲਈ ਇੱਕ ਬੇਨਤੀ ਜ਼ਰੂਰ ਕਰਿਓ। ਇਹ ਆਉਣ ਵਾਲੇ ਟਾਈਮ ਦੇ ਵਿੱਚ ਆਉਂਦੇ ਸਾਲ ਨੂੰ ਉਹੀ ਬੱਚੀ ਸਾਡੀ ਦਿਲਰੋਜ਼ ਇਸ ਪਰਿਵਾਰ ਦੇ ਵਿੱਚ ਵਾਪਸ ਆ ਜਾਵੇ, ਇਹ ਬੇਨਤੀ ਕਰਦਾ ਮੈਂ ਜੀ।
ਤੇ ਬਿਲਕੁਲ ਤਸਵੀਰਾਂ ਦਿਖਾਈਆਂ ਨੇ ਔਰ ਵੱਡੇ ਪੋਸਟਰ ਲੱਗੇ ਸੀ, ਔਰ ਤੁਸੀਂ ਸੋਚ ਸਕਦੇ ਹੋ ਕਿ ਦੋ ਸਾਲ ਦੀ ਬੱਚੀ, ਆਖਰ ਉਹਦਾ ਕਸੂਰ ਕੀ ਸੀ? ਤੇ ਚੰਗੀ ਤਰ੍ਹਾਂ ਬੋਲ ਵੀ ਨਹੀਂ ਪਾਉਂਦੀ ਸੀਗੀ, ਪਰ ਉਸਨੂੰ ਗੁਆਂਢੀ ਜਿਹੜੇ ਕਹਿੰਦੇ ਨੇ ਨਾ ਕਿ ਜਿਹੜੇ ਨਾਲ ਦੇ ਹੁੰਦੇ ਆ ਜਾਂ ਫਿਰ ਕੁਛ ਕੁ ਲੋਕ ਜਿਹੜੇ ਆਪਣਾ ਹੋਣ ਦਾ ਢੋਂਗ ਕਰਦੇ ਆ, ਉਹੀ ਤੁਹਾਡੇ ਲਈ ਕਿਤੇ ਨਾ ਕਿਤੇ ਪ੍ਰੋਬਲਮਸ ਵੀ ਕ੍ਰੀਏਟ ਕਰਦੇ ਆ ਔਰ ਕਦੇ ਕਦਾਰ ਕੁਛ ਇੰਨਾ ਮਾੜਾ ਕਰ ਜਾਂਦੇ ਆ ਕਿ ਤੁਸੀਂ ਪੂਰੀ ਜ਼ਿੰਦਗੀ ਦੇ ਵਿੱਚ ਨਹੀਂ ਭੁੱਲ ਸਕਦੇ। ਉਹ ਇਹੀ ਘਰ ਹੈ, ਦੇਖ ਸਕਦੇ ਹੋ ਗੁਆਂਢ ਦੇ ਵਿੱਚ ਬੱਚੇ ਇਕੱਠੇ ਖਾਂਦੇ ਪੀਂਦੇ ਸੀ, ਇਕੱਠੇ ਰਹਿੰਦੇ ਸੀ ਪੂਰਾ ਪੂਰਾ ਦਿਨ, ਤੇ ਉਹੀ ਗੁਆਂਢ ਨੇ ਇਹਨਾਂ ਦੀ ਬੱਚੀ ਦਾ ਕਤਲ ਕੀਤਾ। ਤੇ ਇੱਕ ਵੱਡਾ ਫੈਸਲਾ ਜਿਹੜਾ ਮਾਨਯੋਗ ਕੋਰਟ ਵੱਲੋਂ ਵੀ ਲਿੱਤਾ ਗਿਆ ਔਰ ਸਾਰੇ ਮਸਲੇ ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ, ਸਾਨੂੰ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ।